ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੁੱਖ ਦੀ ਘੜੀ ਹੈ ਜੀ, ਖਾਸ ਕਰਕੇ ਪਰਿਵਾਰ ਲਈ, ਸਾਰੀ ਪੰਜਾਬੀ ਇੰਡਸਟਰੀ ਲਈ, ਕਿਉਂਕਿ ਜਿੱਡੇ ਵੱਡੇ ਭੱਲਾ ਸਾਹਿਬ ਫਨਕਾਰ ਸੀਗੇ, ਜਿੱਡੀ ਵੱਡੀ ਉਹਨਾਂ ਦੀ ਸ਼ਖਸੀਅਤ ਸੀਗੀ ਔਰ ਜਿਸ ਤਰ੍ਹਾਂ ਦੀ ਉਹ ਕਮੇਡੀ ਕਰਦੇ ਸੀ, ਸਮਾਜਿਕ ਪੱਖ ਉਹਨਾਂ ਦੀ ਕਮੇਡੀ 'ਚ ਬਹੁਤ ਜ਼ਿਆਦਾ ਹੁੰਦੇ ਸੀ। ਜਿਵੇਂ ਕਿ ਜਿਹੜੇ ਵੱਖ-ਵੱਖ ਤੁਸੀਂ ਕਹਿ ਸਕਦੇ ਹੋ ਕਿ ਸਮਾਜ 'ਚ ਮੁੱਦੇ ਉੱਠਦੇ ਆ, ਉਹਨਾਂ ਨੂੰ ਉਹ ਇੱਕ ਵਿਅੰਗ ਦੇ ਰੂਪ 'ਚ ਇੰਨਾ ਵਧੀਆ ਰਿਪਰੈਜ਼ੈਂਟ ਕਰਦੇ ਸੀ। ਫਿਲਮਾਂ ਦਾ ਤਾਂ ਕਿਆ ਹੀ ਕਹਿਣਾ ਜੀ, ਬਹੁਤ ਕਮਾਲ ਦੀਆਂ ਫਿਲਮਾਂ ਭੱਲਾ ਸਾਹਿਬ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ। ਸੋ ਇਹ ਵੇਲਾ ਕੁਝ ਜ਼ਿਆਦਾ ਕਹਿਣ ਦਾ ਜਾਂ ਬੋਲਣ ਦਾ ਨਹੀਂ ਹੈਗਾ, ਸਾਡੀ ਇੰਡਸਟਰੀ ਲਈ ਬਹੁਤ ਵੱਡਾ ਘਾਟਾ ਹੈ। ਐਦਾਂ ਦੇ ਫਨਕਾਰ ਮੈਨੂੰ ਲੱਗਦਾ ਕਿ ਸਦੀਆਂ ਬਾਅਦ ਕਦੇ ਪੈਦਾ ਹੁੰਦੇ ਆ। ਸੋ ਸਾਡੇ ਲਈ, ਸਾਰੀ ਇੰਡਸਟਰੀ ਲਈ, ਪੰਜਾਬੀ ਇੰਡਸਟਰੀ ਲਈ, ਖਾਸ ਕਰਕੇ ਭੱਲਾ ਫੈਮਿਲੀ ਲਈ ਇਹ ਬਹੁਤ ਵੱਡਾ ਘਾਟਾ ਹੈ। ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਭੱਲਾ ਸਾਹਿਬ ਜਿੱਥੇ ਵੀ ਨੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਪਰਿਵਾਰ ਨੂੰ ਪਿੱਛੋਂ ਭਾਣਾ ਮੰਨਣ ਦਾ ਬਲ ਬਖਸ਼ਣ, ਪੁਖਰਾਜ ਭੱਲੇ ਨੂੰ, ਸਾਡੇ ਭਰਾ ਨੂੰ ਹੌਸਲਾ ਬਖਸ਼ਣ। ਵੈਸੇ ਜਿਨ੍ਹਾਂ ਤੇ ਬੀਤਦੀ ਹੈ, ਪਤਾ ਉਹਨਾਂ ਨੂੰ ਹੁੰਦਾ। ਮੈਨੂੰ ਲੱਗਦਾ ਕਿ ਪਰਿਵਾਰ 'ਚ ਹੁਣ ਪੁਖਰਾਜ ਹੈ, ਉਹਨੇ ਜ਼ਿੰਮੇਵਾਰੀ ਸਾਂਭਣੀ ਹੈ। ਸੋ ਅਸੀਂ ਆਪਣੇ ਛੋਟੇ ਭਰਾ ਦੇ ਨਾਲ ਹੈ ਬਿਲਕੁਲ, ਔਰ ਭੱਲਾ ਸਾਹਿਬ ਨੂੰ ਅੰਤਮ ਹੈ ਜਿਹੜੀ ਉਹ ਵਿਦਾਈ ਦੇਣ ਆਏ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, thank you. ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੁੱਖ ਦੀ ਘੜੀ ਹੈ ਜੀ, ਖਾਸ ਕਰਕੇ ਪਰਿਵਾਰ ਲਈ, ਸਾਰੀ ਪੰਜਾਬੀ ਇੰਡਸਟਰੀ ਲਈ, ਕਿਉਂਕਿ ਜਿੱਡੇ ਵੱਡੇ ਭੱਲਾ ਸਾਹਿਬ ਫਨਕਾਰ ਸੀਗੇ, ਜਿੱਡੀ ਵੱਡੀ ਉਹਨਾਂ ਦੀ ਸ਼ਖਸੀਅਤ ਸੀਗੀ ਔਰ ਜਿਸ ਤਰ੍ਹਾਂ ਦੀ ਉਹ ਕਮੇਡੀ ਕਰਦੇ ਸੀ, ਸਮਾਜਿਕ ਪੱਖ ਉਹਨਾਂ ਦੀ ਕਮੇਡੀ 'ਚ ਬਹੁਤ ਜ਼ਿਆਦਾ ਹੁੰਦੇ ਸੀ। ਜਿਵੇਂ ਕਿ ਜਿਹੜੇ ਵੱਖ-ਵੱਖ ਤੁਸੀਂ ਕਹਿ ਸਕਦੇ ਹੋ ਕਿ ਸਮਾਜ 'ਚ ਮੁੱਦੇ ਉੱਠਦੇ ਆ, ਉਹਨਾਂ ਨੂੰ ਉਹ ਇੱਕ ਵਿਅੰਗ ਦੇ ਰੂਪ 'ਚ ਇੰਨਾ ਵਧੀਆ ਰਿਪਰੈਜ਼ੈਂਟ ਕਰਦੇ ਸੀ। ਫਿਲਮਾਂ ਦਾ ਤਾਂ ਕਿਆ ਹੀ ਕਹਿਣਾ ਜੀ, ਬਹੁਤ ਕਮਾਲ ਦੀਆਂ ਫਿਲਮਾਂ ਭੱਲਾ ਸਾਹਿਬ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ। ਸੋ ਇਹ ਵੇਲਾ ਕੁਝ ਜ਼ਿਆਦਾ ਕਹਿਣ ਦਾ ਜਾਂ ਬੋਲਣ ਦਾ ਨਹੀਂ ਹੈਗਾ, ਸਾਡੀ ਇੰਡਸਟਰੀ ਲਈ ਬਹੁਤ ਵੱਡਾ ਘਾਟਾ ਹੈ। ਐਦਾਂ ਦੇ ਫਨਕਾਰ ਮੈਨੂੰ ਲੱਗਦਾ ਕਿ ਸਦੀਆਂ ਬਾਅਦ ਕਦੇ ਪੈਦਾ ਹੁੰਦੇ ਆ। ਸੋ ਸਾਡੇ ਲਈ, ਸਾਰੀ ਇੰਡਸਟਰੀ ਲਈ, ਪੰਜਾਬੀ ਇੰਡਸਟਰੀ ਲਈ, ਖਾਸ ਕਰਕੇ ਭੱਲਾ ਫੈਮਿਲੀ ਲਈ ਇਹ ਬਹੁਤ ਵੱਡਾ ਘਾਟਾ ਹੈ। ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਭੱਲਾ ਸਾਹਿਬ ਜਿੱਥੇ ਵੀ ਨੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਪਰਿਵਾਰ ਨੂੰ ਪਿੱਛੋਂ ਭਾਣਾ ਮੰਨਣ ਦਾ ਬਲ ਬਖਸ਼ਣ, ਪੁਖਰਾਜ ਭੱਲੇ ਨੂੰ, ਸਾਡੇ ਭਰਾ ਨੂੰ ਹੌਸਲਾ ਬਖਸ਼ਣ। ਵੈਸੇ ਜਿਨ੍ਹਾਂ ਤੇ ਬੀਤਦੀ ਹੈ, ਪਤਾ ਉਹਨਾਂ ਨੂੰ ਹੁੰਦਾ। ਮੈਨੂੰ ਲੱਗਦਾ ਕਿ ਪਰਿਵਾਰ 'ਚ ਹੁਣ ਪੁਖਰਾਜ ਹੈ, ਉਹਨੇ ਜ਼ਿੰਮੇਵਾਰੀ ਸਾਂਭਣੀ ਹੈ। ਸੋ ਅਸੀਂ ਆਪਣੇ ਛੋਟੇ ਭਰਾ ਦੇ ਨਾਲ ਹੈ ਬਿਲਕੁਲ, ਔਰ ਭੱਲਾ ਸਾਹਿਬ ਨੂੰ ਅੰਤਮ ਹੈ ਜਿਹੜੀ ਉਹ ਵਿਦਾਈ ਦੇਣ ਆਏ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, thank you.